ਇਨਸਾਨ ਦਾ ਜਦੋਂ ਜਨਮ ਹੋਇਆ ਤੇ ਉਸ ਵਕਤ ਉਹਨੇ ਪਰਮਾਤਮਾ ਨਾਲ ਇਹ ਵਾਅਦਾ ਕੀਤਾ ਕਿ ਹੇ ਈਸ਼ਵਰ, ਕਿ ਧਰਤੀ ਤੇ ਜਾ ਕੇ ਮੈਂ ਤੇਰਾ ਹੀ ਨਾਮ ਜਪਾਂਗਾ, ਤੈਨੂੰ ਹੀ ਧਿਆਵਾਂਗਾ, ਪਰ ਮੇਰੀ ਇਹ 84 ਜਿਹੜੀ ਉਹ ਬਖਸ਼ ਦੇ। ਇਨਸਾਨ ਵਾਅਦਾ ਕਰਕੇ ਆਇਆ, ਪਰਮਾਤਮਾ ਨੇ ਉਹਨੂੰ ਇਨਸਾਨ ਬਣਾਤਾ, ਮਨੁੱਖਾ ਚੋਲਾ ਬਖਸ਼ਤਾ। ਪਰ ਜਦੋਂ ਥੱਲੇ ਆਇਆ, ਫਿਰ ਇਹ ਮਾਇਆ ਦੀ ਦੁਨੀਆ, ਮਾਇਆਵੀ ਦੁਨੀਆ, ਰੰਗਲੀ ਦੁਨੀਆ, ਇਹਦੇ ਰੰਗਾਂ ਵਿੱਚ ਖੋ ਗਿਆ ਔਰ ਪਰਮਾਤਮਾ ਨੂੰ ਜਿਹੜਾ ਉਹ ਵਿਸਰ ਗਿਆ। ਜਿਹੜਾ ਧਿਆਨ ਉਹਦਾ ਪਰਮਾਤਮਾ ਵੱਲ ਸੀ, ਉਹ ਧਿਆਨ ਇਸ ਦੁਨੀਆ ਦੇ ਤਮਾਸ਼ਿਆਂ ਵਿੱਚ ਖੋ ਗਿਆ, ਜਿਹੜੀਆਂ ਖੇਡਾਂ ਹੋ ਰਹੀਆਂ।